ਸਤਿ ਸ਼੍ਰੀ ਅਕਾਲ ਜੀ, ਕਿਵੇਂ ਜੀ ਸਾਰੇ? ਵਧੀਆ। ਆ ਗਏ ਜੀ ਆਪਾਂ ਤੁਹਾਡੇ ਵਾਸਤੇ ਲੈ ਕੇ ਇੱਕ ਨਿਊ ਵਲੌਗ ਤੇ ਨਿਊ ਰੈਸਪੀ।
ਸਤਿ ਸ਼੍ਰੀ ਅਕਾਲ ਜੀ।
ਦਿਲਜੋਤ, ਦੱਸੋ ਅੱਜ ਰੈਸਪੀ ਦਾ ਨਾਮ ਪੁੱਤ।
ਰੈਸਪੀ ਤੁਹਾਡੇ ਲਈ ਅਸੀਂ ਲੈ ਕੇ ਆਏ ਆ ਰੈਸਪੀ ਜੋ ਕਿ ਸਾਰਿਆਂ ਨੂੰ ਵਧੀਆ ਲੱਗਦੀ ਹੈ, ਹਨਾ, ਖੱਟੀ ਮਿੱਠੀ।
ਪੰਜਾਬ 'ਚ ਤਾਂ ਬਹੁਤ ਘੱਟ ਪਤਾ ਹੋਣਾ ਜੀ।
ਹਾਂ, ਪੰਜਾਬ 'ਚ ਨਹੀਂ ਪਤਾ ਹੋਊਗਾ ਇਹ।
ਸਾਊਥ ਇੰਡੀਅਨ ਰੈਸਪੀ ਹੈ।
ਸਾਊਥ ਇੰਡੀਅਨ ਰੈਸਪੀ ਹੈ ਜੀ, ਜੋ ਕਿ ਹੈਗੀ ਹੈ ਇਡਲੀ ਸਾਂਬਰ। ਤੇ ਇਹ ਬਹੁਤ ਟੇਸਟੀ ਬਣਦੀ ਹੈ, ਖੱਟੀ ਮਿੱਠੀ ਜਿਹੀ ਹੁੰਦੀ ਹੈਗੀ, ਹਨਾ। ਇਹਦਾ ਸਾਂਬਰ ਖੱਟਾ ਮਿੱਠਾ ਜਿਹਾ ਹੁੰਦਾ, ਬਹੁਤ ਵਧੀਆ ਬਣਦਾ ਹੈ, ਜੋ ਕਿ
ਮਿੱਠਾ ਤਾਂ ਨਹੀਂ ਹੁੰਦਾ ਜੀ, ਚਟਪਟਾ ਜਿਹਾ ਹੁੰਦਾ, ਖੱਟਾ ਮਿੱਠਾ ਨਹੀਂ ਹੁੰਦਾ।
ਖੱਟ ਮਿੱਠਾ ਜਿਹਾ।
ਤੇ ਇਹਦੇ ਨਾਲ ਚਟਨੀ ਵੀ ਬਣਦੀ ਹੈ ਤੇ ਤੁਸੀਂ ਇਹਦੇ ਨਾਲ ਨਾਰੀਅਲ ਦੀ ਚਟਨੀ ਤੇ ਮੂੰਗਫਲੀ ਦੀ ਚਟਨੀ ਬਣਾ ਸਕਦੇ ਹੋ, ਜਿਹੜੀ ਤੁਹਾਨੂੰ ਵਧੀਆ ਲੱਗੇ। ਠੀਕ ਹੈ, ਆਪਾਂ ਤੁਹਾਨੂੰ ਦੱਸਦੇ ਹਾਂ ਇਡਲੀ ਸਾਂਬਰ ਦੀ ਰੈਸਪੀ ਤੇ ਮੈਂਨੇ ਸਮਾਨ ਕਰ ਰੱਖਿਆ ਰੈਡੀ, ਮੈਂ ਆਪਾਂ ਤੁਹਾਨੂੰ ਦਿਖਾਉਣੀ ਆ ਮੈਂ ਕਿੱਦਾਂ ਬਣਾਉਂਗੀ। ਠੀਕ ਹੈ ਜੀ, ਆਓ ਆਪਾਂ ਚੱਲੀਏ ਰੈਸਪੀ ਕੰਨੀ। ਹਾਂਜੀ, ਦੇਖੋ ਜੀ, ਆਪਾਂ ਨੇ ਇਡਲੀ ਦਾ ਸਮਾਨ ਕਰ ਰੱਖਿਆ ਰੈਡੀ ਤੇ ਮੈਂ ਤੁਹਾਨੂੰ ਦੱਸਦੀ ਆ ਵੀ ਉਹ ਚ ਆਪਾਂ ਨੇ ਕੀ ਕੀ ਪਾਉਣਾ ਹੈ। ਸਭ ਤੋਂ ਪਹਿਲਾਂ ਤਾਂ ਜੀ ਸੂਜੀ, ਆਪਾਂ ਸੂਜੀ ਦੀ ਇਡਲੀ ਬਣਾਵਾਂਗੇ, ਆਪਾਂ ਚੌਲਾਂ ਦੀ ਨਹੀਂ ਬਣਾਉਂਦੇ। ਚੌਲਾਂ ਦੀ ਨਾ ਇੰਨੀ ਬੱਚਿਆਂ ਨੂੰ ਪਸੰਦ ਨਹੀਂ ਆਉਂਦੀ, ਤਾਂ ਕਰਕੇ ਮੈਂ ਸੂਜੀ ਦੀ ਇਡਲੀ ਬਣਾਉਂਗੀ। ਤੇ ਆਪਾਂ ਸੂਜੀ ਲੈ ਲਈ ਜੀ, ਇਹ ਦੇਖੋ ਅੱਧਾ ਕਿਲੋ ਵਾਂਗੂ ਸੂਜੀ ਹੈ ਤੇ ਦਹੀਂ ਪਊਗੀ ਤੇ ਆਹ ਆਪਣੀਆਂ ਸਬਜ਼ੀਆਂ ਸਾਂਬਰ ਵਾਸਤੇ। ਠੀਕ ਹੈ ਜੀ, ਸਾਂਬਰ 'ਚ ਆਪਾਂ ਪਾ ਲਾਂਗੇ ਇੱਕ ਬਤਾਊਂ ਤੇ ਥੋੜਾ ਜਿਹਾ ਆਪਾਂ ਪੇਠਾ ਪਾ ਲਾਂਗੇ। ਠੀਕ ਹੈ ਜੀ, ਤੇ ਆਹ ਆਪਣੇ ਟਮਾਟਰ, ਗਠੇ, ਹਰੀ ਮਿਰਚ, ਅਦਰਕ ਸਾਂਬਰ 'ਚ ਪੈਣਗੇ ਜੀ। ਇਮਲੀ ਪਊਗੀ ਜੀ, ਭਿਓ ਰੱਖੀ ਅਸੀਂ ਨੇ, 2 ਘੰਟੇ ਹੋ ਗਏ ਭਿੱਜੀ ਨੂੰ। ਇਹ ਆਪਣਾ ਸਾਂਬਰ ਬਣੂਗਾ ਤੇ ਆਹ ਆਪਣੀ ਮੂੰਗਫਲੀ ਦੀ ਚਟਨੀ ਅੱਡ ਬਣੂਗੀ ਜੀ। ਠੀਕ ਹੈ, ਮੂੰਗਫਲੀ ਦੀ ਚਟਨੀ ਤੜਕਾ ਲੱਗੂਗਾ। ਆਪਣੀਆਂ ਲਾਲ ਮਿਰਚਾਂ ਸੁੱਕੀਆਂ ਤੇ ਲੈ ਲਿਆ ਕੜੀ ਪੱਤਾ। ਬਾਕੀ ਆਹ ਆਪਣੇ ਮਸਾਲੇ, ਰਾਈ, ਜੀਰਾ, ਮੇਥੀ ਸੁੱਕੀ। ਤੇ ਆਹ ਦੇਖੋ ਜੀ, ਇਹ ਹੈਗੀ ਹੈ ਇੱਕ ਹਰਹਰ ਦੀ ਦਾਲ, ਹੈ ਨਾ ਜੀ, ਇਹ ਲੈ ਲਿਓ ਇੱਕ ਤਾਂ ਸਾਂਬਰ ਚ ਪਊਗੀ ਜੀ। ਤੇ ਆਹ ਆਪਣੇ ਚਣੇ ਦੀ ਦਾਲ, ਇਹ ਪਊਗੀ ਜੀ ਜਿਹੜੀ ਆਪਣੀ ਮੂੰਗਫਲੀ ਦੀ ਚਟਨੀ ਹੈ। ਠੀਕ ਹੈ ਜੀ, ਬਾਕੀ ਆਹ ਆਪਣੇ ਮਸਾਲੇ ਜੀ, ਨਮਕ, ਮਿਰਚੀ ਤੇ ਹਲਦੀ। ਠੀਕ ਹੈ, ਹੁਣ ਮੈਂ ਤੁਹਾਨੂੰ ਦੱਸਦੀ ਹਾਂ, ਸਭ ਤੋਂ ਪਹਿਲਾਂ ਆਪਾਂ ਸਬਜ਼ੀ ਤਿਆਰ ਕਰਦੇ ਹਾਂ। ਠੀਕ, ਹਾਂਜੀ, ਦੇਖੋ ਆਪਾਂ ਸਭ ਤੋਂ ਪਹਿਲਾਂ ਇੱਕ ਬਤਾਊਂ ਕੱਟ ਲੈਂਦੇ ਹਾਂ ਜੀ। ਸਬਜ਼ੀ ਇਹ 'ਚ ਤੁਸੀਂ ਆਪਦੇ ਮਨਪਸੰਦ ਦੀ ਪਾ ਸਕਦੇ ਹੋ ਜੀ, ਜਿਹੜੀ ਤੁਹਾਨੂੰ ਵਧੀਆ ਲੱਗਦੀ ਹੋਵੇ। ਸਾਂਬਰ 'ਚ ਤਾਂ ਸਾਰੀ ਸਬਜ਼ੀ ਪੈ ਜਾਂਦੀ ਹੈ, ਕੋਈ ਜ਼ਰੂਰੀ ਨਹੀਂ ਹੈਗਾ ਵੀ ਤੁਸੀਂ ਨੇ ਬਤਾਊਂ ਔਰ ਪੇਠਾ ਹੀ ਪਾਉਣਾ ਹੈ। ਤੁਸੀਂ ਇਹ 'ਚ ਕੱਦੂ ਵੀ ਪਾ ਸਕਦੇ ਹੋ, ਗਾਜਰਾਂ ਵੀ ਪਾ ਸਕਦੇ ਹੋ ਜੀ, ਕੋਈ ਵੀ ਸਬਜ਼ੀ ਮਿਲੇ ਤੁਹਾਨੂੰ, ਚੱਪਣ, ਕੱਦੂ ਵਗੈਰਾ ਸਾਰੀ ਚੀਜ਼ ਦਾ ਇਹ ਸਾਂਬਰ ਬਣ ਜਾਂਦਾ ਜੀ। ਸਾਡੇ ਬੱਚਿਆਂ ਨੂੰ ਤਾਂ ਬਸ ਬਤਾਊਂ ਤੇ ਪੇਠਾ ਪਾ ਕੇ ਵਧੀਆ ਲੱਗਦਾ ਸਾਂਬਰ, ਤਾਂ ਕਰਕੇ ਮੈਂ ਇਸੇ ਨਾਲ ਹੀ ਬਣਾਉਣੀ ਆ।
ਆਪਾਂ ਪੇਠਾ ਵੀ ਛਿੱਲ ਕੇ ਕੱਟ ਲਾਂਗੇ। ਮੈਨੂੰ ਇਹ ਪੀਲਾ ਪੇਠਾ ਨਹੀਂ ਮਿਲਿਆ, ਆ ਵਾਈਟ ਜਿਹਾ ਮਿਲਿਆ ਹੈ। ਜੇ ਤੁਹਾਨੂੰ ਪੀਲਾ ਮਿਲੂਗਾ, ਪੀਲਾ ਪਾ ਲਿਓ। ਇਹਦੇ ਨਾਲ ਵੀ ਵਧੀਆ ਬਣ ਜੂਗੀ ਜੀ। ਆਪਾਂ ਬਰੀਕ ਬਰੀਕ ਕੱਟ ਲਾਂਗੇ। ਬਰੀਕ ਬਰੀਕ ਕੱਟ ਕੇ ਆਪਾਂ ਇਹ 'ਚ ਨਾਲ ਹੀ ਪਾਣੀ ਪਾ ਦਾਂਗੇ। ਆਪਣੇ ਬਤਾਊਂ ਨੇ ਨਾ ਜਿਹੜੇ, ਕਾਲੇ ਨਹੀਂ ਹੋਣਗੇ ਫਿਰ ਪਾਣੀ ਪਾ ਕੇ। ਤੇ ਹੁਣ ਆਪਾਂ, ਹਾਂਜੀ, ਆਪਾਂ ਹੁਣ ਪਿਆਜ਼ ਵੀ ਛਿੱਲ ਲੈਂਦੇ ਆ। ਆਪਾਂ ਨੇ ਇਹਨੂੰ ਪਹਿਲਾਂ ਤੜਕਾ ਨਹੀਂ ਲਾਉਣਾ ਜੀ। ਪਿਆਜ਼ ਵੀ ਆਪਾਂ ਨੇ ਇਸ ਤਰ੍ਹਾਂ ਹੀ ਛਿੱਲ ਕੇ, ਚੀਰ ਕੇ ਇਹਦੇ ਵਿੱਚ ਹੀ ਪਾਉਣੇ ਨੇ। ਇਹਨੂੰ ਤੜਕਾ ਲੱਗੂਗਾ ਜੀ ਬਾਅਦ ਚ, ਜਦੋਂ ਆਪਣੀ ਸਬਜ਼ੀ ਇਹ ਬਣ ਕੇ ਤਿਆਰ ਹੋ ਗਈ। ਆਪਾਂ ਪਿਆਜ਼ ਵੀ ਇਦਾਂ ਹੀ ਚ ਕੱਟ ਲੈਣੇ ਨੇ। ਪਹਿਲਾਂ ਤੜਕਾ ਨਹੀਂ ਲੱਗਦਾ। ਤੇ ਪਿਆਜ਼ ਕੱਟ ਕੇ ਆਪਾਂ ਤਿਆਰ ਕਰ ਲੈਂਦੇ ਆ। ਇੱਕ ਹਰੀ ਮਿਰਚ ਪਾ ਦਿੰਦੇ ਆ। ਮਿਰਚ ਆਪਦੇ ਹਿਸਾਬ ਨਾਲ ਪਾ ਲਿਓ, ਜਿੰਨੀ ਕੁ ਤੁਹਾਨੂੰ ਤਿੱਖੀ ਠੀਕ ਲੱਗੂਗੀ। ਦੋ ਪਾ ਦਿੰਦੀ ਹਾਂ ਛੋਟੀਆਂ। ਠੀਕ ਹੈ ਜੀ, ਦੇਖੋ ਆਪਣੀ ਸਬਜ਼ੀਆਂ ਹੋ ਗਈਆਂ ਤਿਆਰ। ਹੁਣ ਆਪਾਂ ਇਹਨਾਂ ਨੂੰ ਰੱਖਦੇ ਹਾਂ ਗੈਸ ਤੇ ਕੁੱਕਰ 'ਚ ਪਾ ਕੇ। ਹਾਂਜੀ, ਆਪਾਂ ਨਾ ਪਹਿਲਾਂ ਸਬਜ਼ੀਆਂ ਨੂੰ ਵਾਸ਼ ਕਰ ਲੈਂਦੇ ਹਾਂ ਦੋ ਪਾਣੀ। ਹੁਣ ਆਪਾਂ ਇਹਨੂੰ ਕੁੱਕਰ 'ਚ ਪਾ ਦਿੰਦੇ ਹਾਂ। ਤੇ ਆਪਾਂ ਨਾਲ ਹੀ ਇਹ 'ਚ ਟਮਾਟਰ ਪਾ ਦਾਂਗੇ ਜੀ ਕੱਟ ਕੇ। ਇਹ 'ਚ ਪਾ ਦਿੰਦੇ ਆ ਦੋ ਟਮਾਟਰ।
ਇਹ 'ਚ ਸਾਰਾ ਸਮਾਨ ਐਵੇਂ ਹੀ ਪਊਗਾ ਜੀ, ਕੱਚੇ ਹੀ। ਪਹਿਲਾਂ ਐਵੇਂ ਆਪਾਂ ਫਰਾਈ ਨਹੀਂ ਕਰਨਾ ਕੁਛ ਵੀ। ਟਮਾਟਰ ਵਗੈਰਾ ਸਭ ਕੁਛ, ਪਿਆਜ਼ ਪਾ ਦੇਣੇ ਆ। ਤੇ ਹੁਣ ਆਪਾਂ ਇਹ 'ਚ ਪਾ ਦਿੰਦੇ ਆ ਥੋੜਾ ਜਿਹਾ ਨਮਕ ਸਵਾਦ ਅਨੁਸਾਰ, ਬਾਕੀ ਆਪਾਂ ਦੇਖ ਲਾਂਗੇ ਫਿਰ। ਹਲਦੀ ਥੋੜੀ ਜੀ, ਥੋੜੀ ਜਿਹੀ ਆਪਾਂ ਲਾਲ ਮਿਰਚ ਪਾ ਦਿੰਦੇ ਆ। ਆਪਾਂ ਨੇ ਹਰੀਆਂ ਵੀ ਪਾਤੀਆਂ ਇਹ 'ਚ, ਤੇ ਨਾਲ ਹੀ ਆਪਾਂ ਥੋੜਾ ਜਿਹਾ ਆਇਲ ਪਾ ਦਿੰਦੇ ਆ ਇਹ 'ਚ, 2 ਚਮਚੇ। ਤੇ ਆਪਣੀ ਜਿਹੜੀ ਆਪਾਂ ਨੇ ਦਾਲ ਭਿਓ ਕੇ ਰੱਖੀ ਹੋਈ ਸੀ ਹਰ ਹਰ ਦੀ, ਇਹ ਵੀ ਆਪਾਂ ਪਾ ਦਿੰਦੇ ਹਾਂ। ਠੀਕ ਹੈ ਜੀ। ਦੇਖੋ ਜੀ, ਮੈਂ ਇਹ 'ਚ ਪਾਤਾ ਪਾਣੀ। ਤੁਸੀਂ ਇੰਨਾ ਕੁ ਪਾਣੀ ਪਾਉਣਾ ਹੈ, ਦੇਖੋ, ਹੈ ਨਾ। ਹੁਣ ਆਪਣੀਆਂ ਸਬਜ਼ੀਆਂ ਬਣ ਜਾਣਗੀਆਂ। ਆਪਾਂ ਲਾ ਦਿੰਦੇ ਆ ਢੱਕਣ ਕੁੱਕਰ ਦਾ। ਜਦ ਤੱਕ ਆਪਣੀ ਸਬਜ਼ੀ ਐਨ ਪੂਰੀ ਬਣ ਕੇ ਤਿਆਰ ਨਹੀਂ ਹੁੰਦੀ, ਇਹਨੂੰ ਆਪਾਂ ਨੇ ਗਾੜ੍ਹੀ ਜਿਹੀ ਨਹੀਂ ਰੱਖਣਾ, ਪਤਲਾ ਹੀ ਬਣਾਉਣਾ ਹੈ ਦਾਲ ਵਾਂਗੂ। ਮੈਂ ਗੈਸ ਕਰਤਾ ਚਾਲੂ। ਠੀਕ ਹੈ ਜੀ, ਆਪਣਾ ਸਾਂਬਰ ਇੰਨੇ ਰੈਡੀ ਹੁੰਦਾ ਹੈ, ਜਦ ਥੀ ਮੈਂ ਤੁਹਾਨੂੰ ਸੂਜੀ ਦਾ ਆਪਾਂ ਘੋਲ ਤਿਆਰ ਕਰ ਲੈਂਦੇ ਆ, ਉਹ ਦੱਸਦੀ ਆ। ਹਾਂਜੀ, ਦੇਖੋ ਆਪਾਂ ਹੁਣ ਸੂਜੀ ਦਾ ਬੈਟਰ ਤਿਆਰ ਕਰ ਲੈਂਦੇ ਆ ਘੋਲ। ਤੇ ਮੈਂਨੇ ਸੂਜੀ ਲੈ ਲਈ ਤੇ ਆਪਾਂ ਇਹ 'ਚ ਸੂਜੀ ਪਾ ਲੈਂਦੇ ਆ। ਸਭ ਤੋਂ ਪਹਿਲਾਂ ਸੂਜੀ ਪਾ ਕੇ ਆਪਾਂ ਇਹ 'ਚ ਦਹੀਂ ਪਾਵਾਂਗੇ 2-3 ਚਮਚੇ। ਫਰੈਸ਼ ਦਹੀਂ ਹੈ ਜੀ ਘਰ ਦੀ, ਖੱਟੀ ਨਹੀਂ ਹੈਗੀ ਜ਼ਿਆਦੀ। ਦਹੀਂ ਜ਼ਰੂਰੀ ਹੈ ਜੀ, ਇਹਦੇ ਨਾਲ ਇਹਦਾ ਟੇਸਟ ਵਧੀਆ ਆਉਂਦਾ। ਤੇ ਨਾਲ ਹੀ ਆਪਾਂ ਇਹਦੇ ਨਮਕ ਪਾ ਦਾਂਗੇ ਥੋੜਾ ਜਿਹਾ। ਤੇ ਮੈਂ ਇੱਕ ਚੀਜ਼ ਤੁਹਾਨੂੰ ਦੱਸਣੀ ਭੁੱਲ ਗਈ ਸੀ ਜੀ, ਆਪਣੀ ਇਡਲੀ 'ਚ ਪਾਓ, ਜਦ ਆਪਣੀ ਇਡਲੀ ਦਾ ਬੈਟਰ ਮਤਲਬ ਫੁੱਲ ਗਿਆ, ਤਿਆਰ ਹੋ ਗਿਆ ਨਾ, ਜਦ ਆਪਣੀ ਇਡਲੀਆਂ ਬਣਾਉਣੀਆਂ ਨੇ, ਉਸ ਟਾਈਮ ਆਪਾਂ ਇਹ 'ਚ ਇਨੋ ਵੀ ਪਾਉਣੀ ਹੈ। ਤੇ ਆ ਇਨੋ ਆਪਾਂ ਨੂੰ ਬਾਅਦ 'ਚ ਲੋੜ ਪਊਗੀ। ਹੁਣ ਆਪਾਂ ਇਹ 'ਚ ਪਹਿਲਾਂ ਪਾਣੀ ਪਾ ਲੈਂਦੇ ਹਾਂ।
ਹਾਂਜੀ, ਦੇਖੋ ਆਪਾਂ ਨੇ ਇਡਲੀ ਦਾ ਬੈਟਰ ਐਵੇਂ ਤਿਆਰ ਕਰ ਲਿਆ, ਦੇਖੋ ਘੋਲ। ਤੇ ਆਪਾਂ ਇਹ 'ਚ ਹਜੇ ਜ਼ਿਆਦਾ ਪਾਣੀ ਨਹੀਂ ਪਾਉਂਦੇ ਕਿਉਂਕਿ ਸੂਜੀ ਫੁੱਲੂਗੀ ਜੀ। ਆਪਾਂ ਇਹਨੂੰ ਢੱਕ ਦਿੰਦੇ ਹਾਂ ਇਹਨੇ 5-10 ਮਿੰਟ, ਸੂਜੀ ਫੁੱਲ ਕੇ ਡਬਲ ਹੋ ਜੂਗੀ, ਫਿਰ ਆਪਾਂ ਇਹ 'ਚ ਜੇ ਲੋੜ ਪਊਗੀ ਤਾਂ ਪਾਣੀ ਪਾ ਲਾਂਗੇ, ਠੀਕ ਹੈ ਜੀ। ਹਾਂਜੀ, ਇੰਨੇ ਆਪਣਾ ਸਾਂਬਰ ਬਣ ਕੇ ਤਿਆਰ ਹੁੰਦਾ, ਨਾਲੇ ਆਪਣਾ ਬੈਟਰ ਵੀ ਤਿਆਰ ਹੋਊਗਾ। ਇੰਨੇ ਆਪਾਂ ਬਣਾ ਲੈਂਦੇ ਹਾਂ ਮੂੰਗਫਲੀ ਦੀ ਚਟਨੀ। ਇਹ ਮੂੰਗਫਲੀ ਜੀ ਅਸੀਂ ਨੇ, ਇਹ ਭੁੰਨੀ ਹੋਈ ਮੂੰਗਫਲੀ ਹੈ ਜੀ। ਜੇ ਤੁਹਾਨੂੰ ਕੱਚੀ ਮਿਲੇ ਨਾ ਤਾਂ ਮਾੜੀ ਜਿਹੀ ਇਹਨੂੰ ਫਰਾਈ ਕਰਕੇ, ਭੁੰਨ ਕੇ ਮਤਲਬ ਐਂ ਤਵੇ ਤੇ ਤੁਸੀਂ ਉਹ ਕਰ ਲਿਓ ਤਿਆਰ ਐਂ। ਮੂੰਗਫਲੀ ਪਾਤੀ ਤੇ ਆਪਣੀ ਚਣੇ ਦੀ ਦਾਲ ਜਿਹੜੀ ਮੈਂ ਭਿਓ ਕੇ ਰੱਖੀ ਸੀ, ਇਹ ਜ਼ਿਆਦਾ ਨਹੀਂ ਪਾਉਣੀ, ਬਸ 1-1.5 ਚਮਚਾ ਹੀ ਬਸ ਪਾਉਣਾ ਜੀ ਇਹਦਾ। ਤੇ ਇਹ 'ਚ ਆਪਾਂ ਪਾ ਲੈਂਦੇ ਹਾਂ ਥੋੜ੍ਹੀ ਜਿਹੀ ਦਹੀਂ, 2 ਚਮਚੇ ਦਹੀਂ ਦੇ, ਤੇ ਦੋ ਆਪਾਂ ਪਾ ਲੈਂਦੇ ਹਾਂ ਇਹ 'ਚ ਹਰੀਆਂ ਮਿਰਚਾਂ, ਤੇ ਥੋੜ੍ਹੀ ਜਿਹੀ ਆਪਾਂ ਇਹ 'ਚ ਪਾ ਲੈਂਦੇ ਹਾਂ ਅਦਰਕ। ਲਸਣ ਵੀ ਪਾ ਸਕਦੇ ਹੋ ਤੁਸੀਂ ਇਹ 'ਚ, ਚਟਨੀ 'ਚ। ਆਪਾਂ ਨਾਲ ਹੀ ਪਾ ਲਾਂਗੇ ਪਾਣੀ। ਹੁਣ ਆਪਾਂ ਇਹਨੂੰ ਪੀਸ ਲੈਂਦੇ ਹਾਂ। ਚਟਨੀ ਬਣ ਗਈ ਕਿੰਨੀ ਵਧੀਆ। ਤੇ ਆਪਾਂ ਹੁਣ ਇਹ 'ਚ ਨਾ ਥੋੜ੍ਹਾ ਜਿਹਾ ਨਮਕ ਪਾ ਦਿੰਦੇ ਹਾਂ, ਹਲਕਾ ਜਿਹਾ ਨਮਕ। ਤੇ ਆਪਣੀ ਦੇਖੋ ਚਟਨੀ ਬਣ ਕੇ ਹੋ ਗਈ ਰੈਡੀ। ਤੇ ਇਹਨੂੰ ਆਪਾਂ ਹਜੇ ਤੜਕਾ ਲਾਉਣਾ ਜੀ, ਮੈਂ ਤੁਹਾਨੂੰ ਦੱਸੂੰਗੀ ਵੀ ਇਹਨੂੰ ਤੜਕਾ ਕਿਵੇਂ ਲਾਉਣਾ ਹੈ। ਤੇ ਤੁਸੀਂ ਜੇ ਇਹਨੂੰ ਮਤਲਬ ਪਤਲੀ ਕਰਨਾ ਚਾਹੋ ਤਾਂ ਪਾਣੀ ਪਾ ਸਕਦੇ ਹੋ ਜਾਂ ਦਹੀਂ ਪਾ ਲਿਓ ਥੋੜ੍ਹੀ ਜਿਹੀ ਹੋਰ, ਠੀਕ ਹੈ। ਇਹ ਆਪਣੀ ਹੋ ਗਈ ਰੈਡੀ। ਤੇ ਇਹਨੂੰ ਜਦ ਮੈਂ ਤੜਕਾ ਲਾਉਂਗੀ, ਤੁਹਾਨੂੰ ਉਦੋਂ ਦਿਖਾਉਂਗੀ ਇਹਨੂੰ ਤੜਕਾ ਮੈਂ ਕਿਵੇਂ ਲਾਉਂਦੀ ਹਾਂ, ਠੀਕ ਹੈ ਜੀ। ਜੀ ਆਪਾਂ ਹੁਣ ਲੱਗੇ ਹਾਂ ਜੀ ਆਪਣੀ ਮੂੰਗਫਲੀ ਦੀ ਚਟਨੀ ਨੂੰ ਤੜਕਾ ਲਾਉਣ। ਮੈਂ ਤੁਹਾਨੂੰ ਦੱਸਦੀ ਹਾਂ ਵੀ ਕਿੱਦਾਂ ਇਹਨੂੰ ਤੜਕਾ ਲਾਉਣਾ ਹੈ, ਠੀਕ ਹੈ ਜੀ। ਆਪਾਂ ਔਨ ਕਰ ਲੈਂਦੇ ਹਾਂ। ਆਪਾਂ ਥੋੜ੍ਹਾ ਜਿਹਾ ਤੇਲ ਪਾਵਾਂਗੇ, 1-1.5 ਕੁ ਚਮਚਾ, ਹੈ ਨਾ ਜੀ। ਇਹਨੂੰ ਥੋੜ੍ਹਾ ਜਿਹਾ ਗਰਮ ਹੋ ਜਾਣ ਦਿਓ। ਹਾਂਜੀ, ਦੇਖੋ ਆਪਣੀ ਸਾਂਬਰ ਨੂੰ ਵੀ ਨਾ ਇਹ ਚਾਰ ਪੰਜ ਸੀਟੀਆਂ ਆ ਗਈਆਂ ਤਾਂ ਆਪਾਂ ਇਹਨੂੰ ਬੰਦ ਕਰ ਦਿੰਦੇ ਹਾਂ, ਠੀਕ ਹੈ ਜੀ। ਤੇ ਅੱਜ ਆਪਾਂ ਲਾਈਏ ਤੜਕਾ। ਦੇਖੋ ਆਪਣਾ ਆਇਲ ਵੀ ਗਰਮ ਹੋ ਗਿਆ, ਥੋੜ੍ਹਾ ਜਿਹਾ ਪਾ ਕੇ ਦੇਖਦੇ ਹਾਂ। ਹਾਂਜੀ, ਗਰਮ ਹੋ ਗਿਆ ਜੀ। ਤੇ ਆਪਾਂ ਨਾ ਦੇਖੋ ਅੱਧਾ ਕੁ ਚਮਚਾ ਰਾਈ ਦਾ ਪਾਵਾਂਗੇ। ਦੇਖੋ ਰਾਈ ਚਟਕ ਗਈ। ਤੇ ਆਪਾਂ ਇਹ 'ਚ ਨਾ ਤੋੜ ਕੇ ਲਾਲ ਮਿਰਚ ਪਾ ਦਾਂਗੇ। ਨਾਲ ਹੀ ਇਹ 'ਚ ਦੋ ਤਿੰਨ ਆਪਾਂ ਆਪਣੇ ਕੜੀ ਪੱਤੇ ਦੇ ਪਾ ਦਾਂਗੇ। ਢੱਕ ਦਾਂਗੇ ਜੀ, ਚਟਕੂਗੀ ਇਹ, ਛਿੱਟੇ ਜੇ ਪੈਣਗੇ।
ਠੀਕ ਹੈ ਜੀ, ਹੁਣ ਆਪਾਂ ਇਹਨੂੰ ਕਰ ਦਿੰਦੇ ਆ ਬੰਦ। ਮੈਂ ਤੁਹਾਨੂੰ ਦਿਖਾਉਂਦੀ ਹਾਂ। ਦੇਖੋ, ਆਪਣਾ ਤੜਕਾ ਐਵੇਂ ਰੈਡੀ ਹੋ ਗਿਆ। ਇਹ 'ਚ ਹੋਰ ਕੁਝ ਜ਼ਿਆਦਾ ਕੁਝ ਨਹੀਂ ਪਾਉਣਾ। ਸਾਰੀ ਰਾਈ ਨਾ ਐਵੇਂ ਤੁਸੀਂ ਉਤਾਰ ਲਿਓ। ਛੋਟਾ ਫਰਾਈ ਪੈਨ ਹੋਊਗਾ ਤਾਂ ਛੋਟੇ 'ਚ। ਮੈਂ ਕਿਹਾ ਵੀ ਚੱਲ ਇਹ 'ਚ ਹੀ ਆਪਾਂ ਸਾਂਬਰ ਨੂੰ ਤੜਕਾ ਲਾ ਲਾਂਗੇ। ਦੇਖੋ ਜੀ, ਮੈਂ ਤੁਹਾਨੂੰ ਦਿਖਾਉਂਦੀ ਹਾਂ ਕਿੰਨੀ ਵਧੀਆ ਆਪਣੀ ਚਟਨੀ ਬਣ ਗਈ। ਦੇਖੋ। ਦੇਖੋ ਜੀ, ਐਦਾਂ ਤੁਸੀਂ ਇਹਨੂੰ ਤੜਕਾ ਲਾ ਲਿਓ। ਦੇਖੋ, ਰਾਈ ਦਾ ਨਾ ਕਿੰਨੀ ਸੋਹਣੀ ਸਮੈਲ ਆ ਰਹੀ ਹੈ, ਖੁਸ਼ਬੂ ਕਿੰਨੀ ਸੋਹਣੀ ਆ ਰਹੀ ਹੈ, ਬਹੁਤ ਸੋਹਣੀ ਖੁਸ਼ਬੂ ਆ ਰਹੀ ਹੈ ਰਾਈ ਦੀ। ਤੇ ਆਪਣੀ ਇਹ ਚਟਨੀ ਤਾਂ ਹੋ ਗਈ ਜੀ ਤਿਆਰ। ਠੀਕ ਹੈ ਜੀ, ਹੁਣ ਆਪਾਂ ਨੇ ਆਪਣਾ ਸਾਂਬਰ ਦੇਖਦੇ ਹਾਂ ਖੋਲ ਕੇ ਵੀ ਬਣ ਗਿਆ ਕਿ ਨਾ। ਪਹਿਲਾਂ ਆਪਾਂ ਇਹਦੀ ਭਾਫ ਕੱਢ ਦਿੰਦੇ ਹਾਂ। ਭਾਫ ਨਿਕਲ ਜਾਣ ਦਿਓ ਜੀ, ਫਿਰ ਮੈਂ ਤੁਹਾਨੂੰ ਢੱਕਣ ਖੋਲ ਕੇ ਦਿਖਾਉਂਦੀ ਹਾਂ। ਦੇਖੋ ਜੀ, ਆਪਣੇ ਕੁੱਕਰ ਦੀ ਨਾ ਸਾਰੀ ਆਹ ਕੱਢਤੀ ਆਪਾਂ ਨੇ ਹਵਾ। ਦੇਖੋ, ਸਾਂਬਰ ਬਣ ਗਿਆ। ਦੇਖੋ, ਜਿਵੇਂ ਜੇ ਆਪਾਂ ਨੂੰ ਚਾਹੀਦਾ ਸੀ। ਤੇ ਨਾ ਆਪਾਂ ਹੁਣ ਇਹਨੂੰ ਥੋੜਾ ਜਿਹਾ ਨਾ, ਦੇਖੋ, ਆਹ ਫਾੜੀਆਂ ਜੀ ਆਪਣੀਆਂ ਐਵੇਂ ਨੇ ਨਾ ਵੱਡੀਆਂ ਵੱਡੀਆਂ ਸਬਜ਼ੀ ਦੀਆਂ, ਥੋੜਾ ਜਿਹਾ ਆਪਾਂ ਇਹਨੂੰ ਮੈਸ਼ ਕਰ ਦਿੰਦੇ ਹਾਂ ਇਹਦੇ ਨਾਲ, ਆਲੂ ਮੈਸ਼ ਕਰਨ ਵਾਲੇ ਨਾਲ, ਕਿਉਂਕਿ ਇਹ 'ਚ ਨਾ ਹੀ ਸਬਜ਼ੀ ਜਮੀ ਬਸ ਆਪਾਂ ਨੇ ਦਾਲ ਵਾਂਗੂ ਹੀ ਕਰ ਦੇਣੀ ਹੁੰਦੀ ਹੈ। ਜੀ, ਆਪਾਂ ਨੇ ਨਾ ਸਾਂਬਰ ਐਵੇਂ ਕਰ ਲਿਆ ਜੀ ਸਾਰਾ। ਦੇਖੋ, ਪੂਰਾ ਦਾਲ ਬਣਾ ਲਈ ਆਪਾਂ ਨੇ ਸਾਂਬਰ ਦੀ। ਐਦਾਂ ਦੀ ਚਾਹੀਦੀ ਹੈ ਜੀ ਆਪਾਂ ਨੂੰ। ਤੇ ਆਪਾਂ ਇਹਨੂੰ ਐਵੇਂ ਢੱਕ ਦਿੰਦੇ ਹਾਂ 2 ਮਿੰਟ, ਤੇ ਆਪਾਂ ਹੁਣ ਇਹਨੂੰ ਲਾਉਣੇ ਆ ਤੜਕਾ। ਦੁਬਾਰੇ ਆਪਾਂ ਤੜਕੇ ਤੇ ਆ ਗਏ। ਆਇਲ ਪਾਵਾਂਗੇ ਆਪਾਂ ਥੋੜਾ ਜਿਹਾ। ਆਇਲ ਪਾ ਲਾਂਗੇ ਆਪਾਂ ਇਹ 'ਚ 3-4 ਚਮਚ। ਆਇਲ ਪਾ ਕੇ ਥੋੜਾ ਜਿਹਾ ਇਹਨੂੰ ਗਰਮ ਹੋਣ ਦੇ ਦਿੰਦੇ ਆਪਾਂ, ਕਿਉਂ ਆਪਣੀ ਫਰਾਈ ਪੈਨ ਤਾਂ ਆਪਣਾ ਗਰਮ ਹੀ ਹੈ ਜੀ। ਆਪਣਾ ਆਇਲ ਗਰਮ ਹੋ ਗਿਆ ਤੇ ਆਪਾਂ ਇਹ 'ਚ ਨਾ ਥੋੜਾ ਜਿਹਾ ਜੀਰਾ ਪਾ ਦਿੰਦੇ ਹਾਂ। ਜੀਰਾ ਜ਼ਿਆਦਾ ਨਹੀਂ ਪਾਉਣਾ। ਤੇ ਰਾਈ ਪਾ ਦਾਂਗੇ 1 ਚਮਚ। ਤੇ ਨਾਲ ਹੀ ਆਪਾਂ ਇਹ 'ਚ ਨਾ ਆਪਣੀਆਂ ਲਾਲ ਮਿਰਚਾਂ ਤੋੜ ਕੇ ਪਾ ਦਾਂਗੇ ਦੋ ਤਿੰਨ ਨਾ। ਢੱਕਣਾ ਹੀ ਪੈਂਦਾ ਜੀ ਇਹਨੂੰ, ਨਹੀਂ ਫਿਰ ਇਹ ਉੱਡ ਕੇ ਚਟਕਦੀ ਜ਼ਿਆਦੀ ਹੈ ਨਾ ਰਾਈ, ਤਿੜਕਦੀ ਜੀ ਹੈ। ਤੇ ਨਾਲ ਹੀ ਆਪਾਂ 10-12 ਪੱਤੇ ਕੜੀ ਪੱਤੇ ਦੇ ਪਾ ਦਿੰਦੇ ਆ। ਦੇਖੋ, ਠੀਕ ਹੈ ਜੀ।
ਬਸ ਆਪਣਾ ਸਾਂਬਰ ਵੀ ਰੈਡੀ ਹੋ ਗਿਆ। ਬੰਦ ਕਰ ਦਿੰਦੇ ਹਾਂ ਜੀ ਆਪਾਂ। ਦੇਖੋ, ਇਹ ਆਪਾਂ ਨਾ ਸਾਂਬਰ ਪਾ ਦਿੰਦੇ ਹਾਂ। ਦੇਖੋ ਜੀ, ਇਸ ਤਰ੍ਹਾਂ ਮੈਂਨੇ ਸਾਰਾ ਸਾਂਬਰ ਪਾਤਾ। ਦੇਖੋ, ਕਿੰਨਾ ਵਧੀਆ ਤੜਕਾ ਲੱਗ ਗਿਆ ਸਾਂਬਰ ਨੂੰ। ਤੇ ਹੁਣ ਆਪਾਂ ਨਾ ਇਹ 'ਚ ਥੋੜਾ ਜਿਹਾ ਹਰਾ ਧਨੀਆ ਪਾ ਲਾਂਗੇ, ਜ਼ਿਆਦਾ ਨਹੀਂ ਪਾਉਂਦੇ ਆਪਾਂ, ਥੋੜਾ ਹੀ ਪਾ ਲਾਂਗੇ। ਮੈਂਨੇ ਪਹਿਲੇ ਧੋ ਕੇ ਰੱਖ ਲਿਆ ਸੀ, ਥੋੜਾ ਜਿਹਾ ਪਾ ਦਿੰਦੇ ਹਾਂ। ਬਸ ਜੀ, ਤੇ ਨਾਲ ਹੀ ਥੋੜੀ ਜਿਹੀ ਇੰਨੀ ਕੁ ਆਪਾਂ ਪਾ ਦਾਂਗੇ ਕਸਤੂਰੀ ਮੇਥੀ। ਤੇ ਹੁਣ ਆਪਾਂ ਨੇ ਨਾ ਇਹ 'ਚ ਪਾਉਣੀ ਹੈ ਆਪਣੀ ਇਮਲੀ। ਦੇਖੋ, ਮੈਂਨੇ ਇਮਲੀ ਦਾ ਘੋਲ ਤਿਆਰ ਕਰ ਰੱਖਿਆ ਹੈ। ਦੇਖੋ, ਖੱਟਾ ਆਪਦੇ ਹਿਸਾਬ ਨਾਲ ਕਰ ਸਕਦੇ ਹੋ ਜੀ। ਇਹ 'ਚ ਸਾਂਬਰ ਮਸਾਲਾ ਵੀ ਪੈਂਦਾ ਹੈ, ਜੇ ਤੁਹਾਨੂੰ ਮਿਲ ਜੂਗਾ ਤਾਂ ਤੁਸੀਂ ਪਾ ਲਿਓ। ਮੇਰੇ ਕੋਲ ਇਸ ਟਾਈਮ ਖਤਮ ਹੋ ਗਿਆ ਜੀ, ਤਾਂ ਆਪਾਂ ਇਹ 'ਚ ਇਮਲੀ ਪਾ ਲੈਂਦੇ ਹਾਂ ਖਟਿਆਈ ਵਾਸਤੇ, ਕਿਉਂਕਿ ਸਾਂਬਰ ਖੱਟਾ ਹੀ ਵਧੀਆ ਲੱਗਦਾ। ਤੇ ਇਹ ਤੁਸੀਂ ਨੇ ਬਾਅਦ 'ਚ ਹੀ ਪਾਉਣੀ ਹੈ ਇਮਲੀ, ਜਦ ਆਪਣੀ ਸਬਜ਼ੀਆਂ ਸਾਰੀਆਂ ਬਣ ਕੇ ਤਿਆਰ ਹੋ ਗਈਆਂ। ਤੇ ਆਪਣਾ ਸਾਂਬਰ ਵੀ ਹੋ ਗਿਆ ਰੈਡੀ। ਬਸ ਇਹਨੂੰ 2 ਮਿੰਟ ਲੱਗਣ ਦਿੰਦੇ ਹਾਂ ਆਪਾਂ, ਬੰਦ ਕਰ ਦਾਂਗੇ। ਤੇ ਹੁਣ ਆਪਣਾ ਕੰਮ ਆ ਗਿਆ ਇਡਲੀ ਬਣਾਉਣ ਦਾ, ਤੇ ਮੈਂ ਤੁਹਾਨੂੰ ਇਡਲੀ ਬਣਾਉਣ ਦੱਸਦੀ ਹਾਂ। ਆਪਣਾ ਸਾਂਬਰ ਵੀ ਬਣ ਕੇ ਰੈਡੀ ਹੋ ਗਿਆ ਤੇ ਆਪਾਂ ਬੰਦ ਕਰ ਦਿੰਦੇ ਜੀ। ਤੇ ਦੇਖੋ, ਆਪਣਾ ਇਡਲੀ ਦਾ ਬੈਟਰ ਆਪਾਂ ਨੇ ਜਿਹੜਾ ਤਿਆਰ ਕਰ ਰੱਖਿਆ ਸੀ ਘੋਲ, ਦੇਖੋ ਜੀ ਕਿਵੇਂ ਫੁੱਲ ਗਿਆ, ਇੰਨਾ ਵਧੀਆ ਹੋ ਗਿਆ ਇਹ। ਦੇਖੋ ਸੂਜੀ ਕਿਵੇਂ ਫੁੱਲ ਕੇ ਡਬਲ ਹੋ ਗਈ ਤੇ ਇਹ ਗਾੜ੍ਹਾ ਵੀ ਹੋ ਗਿਆ ਥੋੜਾ ਜਿਹਾ। ਆਪਾਂ ਇਹ 'ਚ ਪਾਣੀ ਪਾਵਾਂਗੇ। ਥੋੜਾ ਜਿਹਾ ਪਾਣੀ ਪਾ ਕੇ ਇਹਨੂੰ ਆਪਾਂ ਮਿਕਸ ਕਰ ਲਾਂਗੇ। ਸੂਜੀ ਦੀ ਇਡਲੀ ਬਣਾ ਕੇ ਦੇਖਿਓ ਤੁਸੀਂ ਘਰੇ, ਬਹੁਤ ਵਧੀਆ ਬਣਦੀ ਹੈ। ਚੌਲਾਂ ਦੀ ਤਾਂ ਇੰਨੀ ਟੇਸਟੀ ਨਹੀਂ ਬਣਦੀ ਜੀ, ਚੌਲਾਂ ਦੀ ਸਾਡੇ ਬੱਚੇ ਨਹੀਂ ਖਾਂਦੇ। ਤੇ ਹੁਣ ਦੇਖੋ, ਸਾਡੇ ਕੋਲ ਤਾਂ ਇਦਾਂ ਦਾ ਇਡਲੀ ਸਟੈਂਡ ਹੈਗਾ ਇਡਲੀ ਬਣਾਉਣ ਵਾਸਤੇ। ਆਹ ਦੇਖੋ, ਜੇ ਤੁਹਾਡੇ ਕੋਲ ਆਹ ਚੀਜ਼ ਨਹੀਂ ਹੋਊਗੀ ਨਾ, ਤਾਂ ਤੁਸੀਂ ਜਿਵੇਂ ਆਹ ਪਤੀਲਾ, ਐਵੇਂ ਦਾ ਪਤੀਲਾ ਲੈ ਲਿਓ ਤੇ ਐਵੇਂ ਜਿਹੀਆਂ ਕੌਲੀਆਂ, ਤੁਸੀਂ ਕੌਲੀਆਂ 'ਚ ਵੀ ਬਣਾ ਸਕਦੇ ਹੋ।
ਜਿਵੇਂ ਆਹ ਭਾਂਡੇ ਨੇ ਨਾ, ਇਹਨਾਂ ਦੇ ਵਿੱਚ ਐਵੇਂ ਰੱਖ ਕੇ ਨਾ ਕੌਲੀਆਂ, ਤੇ ਇਹਦੇ ਵਿੱਚ ਆਪਣਾ ਕੁਛ ਵੀ ਮਤਲਬ ਉੱਚਾ ਕਰਨ ਵਾਸਤੇ ਕੋਈ ਤੁਹਾਡੇ ਕੋਲ ਸਟੈਂਡ ਜਿਹਾ ਹੈਗਾ ਉਹ ਰੱਖ ਲਿਓ, ਜਾਂ ਐਵੇਂ ਜਾਂ ਕੋਈ ਕੱਦੂਕਸ ਰੱਖ ਕੇ ਨਾ ਐਵੇਂ ਰੱਖ ਸਕਦੇ ਹੋ। ਵਿੱਚ ਇਹਦੇ ਪਾਣੀ ਪਾ ਕੇ, ਕਿਉਂ ਭਾਫ ਨਾਲ ਬਣਦੀਆਂ ਨੇ ਨਾ, ਕੌਲੀਆਂ 'ਚ ਗਰੀਸ ਕਰਕੇ ਥੋੜ੍ਹਾ ਥੋੜ੍ਹਾ ਤੇਲ ਲਾ ਕੇ ਫਿਰ ਇਹ 'ਚ ਆਪਣਾ ਬੈਟਰ ਪਾ ਕੇ ਇਡਲੀ ਬਹੁਤ ਵਧੀਆ ਬਣ ਜਾਂਦੀ ਜੀ। ਮੈਂ ਤੁਹਾਨੂੰ ਇਹ 'ਚ ਵੀ ਬਣਾ ਕੇ ਦਿਖਾਉਂਗੀ, ਠੀਕ ਹੈ ਜੀ। ਤੇ ਹੁਣ ਆਪਾਂ ਚੱਲਦੇ ਹਾਂ ਆਪਣੀਆਂ ਇਡਲੀਆਂ ਬਣਾਉਣ। ਇੱਧਰ ਗੈਸ ਤੇ ਬਣਾਵਾਂਗੇ ਆਪਾਂ। ਹਾਂਜੀ, ਆਪਾਂ ਗੈਸ ਚਾਲੂ ਕਰ ਲੈਂਦੇ ਹਾਂ, ਥੋੜ੍ਹਾ ਜਿਹਾ ਘੱਟ ਕਰ ਦਿੰਦੇ ਹਾਂ ਇਹਨੇ। ਤੇ ਦੇਖੋ, ਮੈਂ ਇਹ 'ਚ ਪਾਉਂਗੀ ਪਾਣੀ, 1-1.5 ਗਲਾਸ ਪਾਣੀ ਦਾ ਪਾ ਲਿਆ ਮੈਂਨੇ। ਤੇ ਇਹਨੂੰ ਆਪਾਂ ਇਹਨੇ ਢੱਕ ਕੇ ਗਰਮ ਕਰ ਲਾਂਗੇ। ਠੀਕ ਹੈ, ਗਰਮ ਹੁੰਦਾ। ਆ ਦੇਖੋ, ਆਪਣੀਆਂ ਆਹ ਪਲੇਟਾਂ ਨੇ ਇਡਲੀ ਬਣਾਉਣ ਵਾਲੀਆਂ, ਇਹਨਾਂ ਤੇ ਆਪਾਂ ਥੋੜ੍ਹਾ ਥੋੜ੍ਹਾ ਗਰੀਸ ਕਰ ਲਾਂਗੇ ਇਹਨਾਂ ਨੂੰ, ਐਵੇਂ ਨਾ ਥੋੜ੍ਹਾ ਥੋੜ੍ਹਾ ਆਇਲ ਲਾ ਲਾਂਗੇ ਇਹਦੇ ਨਾਲ, ਫਿਰ ਆਪਣੀ ਇਡਲੀ ਇਹਦੇ ਨਾਲ ਚਿਪਕੂਗੀ ਨਹੀਂ। ਏਦਾਂ ਹੱਥਾਂ ਨਾਲ ਕਰ ਲਾਂਗੇ ਆਪਾਂ, ਚਿਕਨੀਆਂ ਜਿਹੀਆਂ ਕਰ ਲਾਂਗੇ। ਦੇਖੋ। ਠੀਕ ਹੈ ਜੀ। ਇਹ ਆ ਦੇਖੋ, ਇਹ 'ਚ ਹੁਣ ਆਪਾਂ ਇਨੋ ਪਾਵਾਂਗੇ। ਦੇਖੋ, ਆਪਾਂ ਹੁਣ ਇਹ 'ਚ ਮਿਲਾਉਣੇ ਆ ਇਨੋ। ਤੁਸੀਂ ਐਵੇਂ ਗ੍ਰੀਨ ਇਨੋ ਹੀ ਲਿਓ ਜੀ, ਉਹ ਜਿਹੜਾ ਮਤਲਬ ਰੰਗਦਾਰ ਹੁੰਦਾ ਨਾ, ਉਹ ਨਹੀਂ ਲੈਣਾ, ਔਰੇਂਜ ਰੰਗ ਦਾ ਨਾ ਲਿਓ। ਤੇ ਆਪਾਂ ਇਹ 'ਚ ਦੋ ਪੁੜੀਆਂ ਪਾ ਦਿੰਦੇ ਆ ਇਨੋ ਦੀਆਂ। ਦੇਖੋ, ਆਪਾਂ ਇਹਨੂੰ ਮਿਕਸ ਕਰ ਲੈਂਦੇ ਹਾਂ। ਦੇਖੋ, ਕਿੰਨਾ ਵਧੀਆ ਹੋ ਗਿਆ, ਫੁੱਲ ਗਿਆ ਜੀ ਇਨੋ ਪਾ ਕੇ। ਚੰਗੀ ਤਰ੍ਹਾਂ ਮਿਲਾ ਲਿਓ ਨਾ, ਐਵੇਂ ਮਿਕਸ ਕਰ ਲਿਓ। ਤੇ ਆਪਣਾ ਪਾਣੀ ਵੀ ਗਰਮ ਹੋ ਗਿਆ ਤੇ ਮੈਂ ਦੇਖੋ ਤੁਹਾਨੂੰ ਇਡਲੀਆਂ 'ਚ ਪਾ ਕੇ ਦਿਖਾਉਂਦੀ ਹਾਂ। ਤੁਸੀਂ ਨੇ ਥੋੜ੍ਹਾ ਥੋੜ੍ਹਾ ਜਿਹਾ ਬੈਟਰ ਇੰਨਾ ਇੰਨਾ ਕੁ ਪਾਉਣਾ ਹੈ। ਬਸ ਇਹਦੇ ਵਿੱਚ ਆਪਾਂ ਐਵੇਂ ਰੱਖ ਲਾਂਗੇ। ਇਹੀ ਹੈ ਜੀ, ਵੱਡੀ ਛੋਟੀ ਪਲੇਟ ਹੈ ਨਾ, ਪਤਾ ਨਹੀਂ ਲੱਗਦਾ। ਥੋੜ੍ਹਾ ਥੋੜ੍ਹਾ ਪਾਇਓ। ਤੇ ਐਵੇਂ ਰੱਖੀ ਚੱਲਿਓ।
ਆਪਾਂ ਉੱਪਰੋਂ ਕਰ ਦਾਂਗੇ ਬੰਦ। ਗੈਸ ਥੋੜਾ ਜਿਹਾ ਘੱਟ ਕਰ ਦਿੰਦੇ ਆ। ਤੇ ਹੁਣ ਆਪਣੀਆਂ ਇਟਲੀਆਂ ਜਦ ਬਣ ਕੇ ਤਿਆਰ ਹੁੰਦੀਆਂ ਨੇ, ਮੈਂ ਤੁਹਾਨੂੰ ਫੇਰ ਦਿਖਾਉਣੀ ਆ। ਐਨੇ ਆਪਣੀਆਂ ਇਟਲੀਆਂ 'ਚ ਬਣ ਰਹੀਆਂ ਨੇ ਜੀ, ਮੈਂ ਤੁਹਾਨੂੰ ਇਹ 'ਚ ਦੱਸਦੀ ਹਾਂ ਵੀ ਆਪਾਂ ਕਿਵੇਂ ਬਣਾ ਸਕਦੇ ਹਾਂ ਘਰੇ, ਜੇ ਤੁਹਾਡੇ ਲਵੇ ਇਟਲੀ ਵਾਲਾ ਡੱਬਾ ਨਹੀਂ ਹੈਗਾ। ਤੇ ਆਪਾਂ ਨੇ ਦੇਖੋ ਇਹ 'ਚ ਪਾਣੀ ਪਾ ਲਿਆ, ਥੋੜਾ ਹੀ ਪਾ ਲੈਂਦੇ ਹਾਂ ਜੀ ਪਾਣੀ। ਆਪਾਂ ਇਹਨੂੰ ਗਰਮ ਕਰ ਲੈਂਦੇ ਹਾਂ, ਪਲੇਟ ਨਾਲ ਢੱਕ ਦਾਂਗੇ। ਤੇ ਆ ਦੇਖੋ, ਐਵੇਂ ਜਿਹੀਆਂ ਕੌਲੀਆਂ ਲੈ ਲਿਓ ਤੁਸੀਂ, ਤੇ ਇਹਨਾਂ ਨੂੰ ਵੀ ਆਪਾਂ ਗਰੀਸ ਕਰ ਲਾਂਗੇ ਥੋੜ੍ਹੀ ਥੋੜ੍ਹੀਆਂ ਐਵੇਂ। ਕਈ ਵਾਰੀ ਆਪਣੇ ਲਵੇ ਭਾਂਡਾ ਨਹੀਂ ਹੁੰਦਾ ਨਾ, ਤੇ ਏਦਾਂ ਆਪਾਂ ਇਹਨੂੰ ਵਿੱਚ ਰੱਖ ਲੈਂਦੇ ਹਾਂ। ਬਸ ਆਪਣਾ ਪਾਣੀ ਤਾਂ ਗਰਮ ਹੋ ਹੀ ਗਿਆ। ਦੇਖੋ, ਥੋੜਾ ਥੋੜਾ ਪਾ ਕੇ ਬਸ ਇੰਨਾ ਇੰਨਾ ਕੁ ਪਾ ਲਿਓ। ਤੇ ਇਹਨੂੰ ਆਪਾਂ ਐਵੇਂ ਰੱਖ ਦਾਂਗੇ ਤੇ ਉਸ ਤੋਂ ਬਾਅਦ ਸਿੱਧਾ ਇਹ 'ਚ। ਹੁਣ ਇਹ ਭਾਫ ਨਾਲ ਬਣ ਕੇ ਹੋ ਜਾਣਗੀਆਂ ਤਿਆਰ। ਬਣਨ ਦੋ, ਮੈਂ ਫਿਰ ਤੁਹਾਨੂੰ ਇਹ ਵੀ ਦਿਖਾਉਣੀ ਆ। ਦੇਖੋ ਜੀ, ਆਪਣੀਆਂ ਇਟਲੀਆਂ ਬਣਨ ਲੱਗ ਰਹੀਆਂ, ਦੇਖੋ ਫੁੱਲ ਗਈਆਂ। ਤੇ ਇੱਧਰ ਆ ਵੀ ਦੇਖੋ, ਥੋੜੀ ਗਰਮ ਹੈ। ਦੇਖੋ ਜੀ, ਕਿਵੇਂ ਫੁੱਲ ਗਈਆਂ। ਬਸ ਇਹਨਾਂ ਨੂੰ ਲੱਗਣ ਦੋ 1-2 ਮਿੰਟ, ਮੈਂ ਤੁਹਾਨੂੰ ਦਿਖਾਉਣੀ ਬਾਹਰ ਕੱਢ ਕੇ। ਆਪਾਂ ਨਾ ਐਵੇਂ ਚੈੱਕ ਕਰ ਲੈਂਦੇ ਆ, ਇਹਨਾਂ ਨੂੰ ਥੋੜਾ ਜਿਹਾ ਲੱਗੂਗਾ ਟਾਈਮ ਹਜੇ। ਤੇ ਆਹ ਵਾਲੀਆਂ ਦੇਖ ਲੈਂਦੇ ਆ, ਸੈਂਟਰ 'ਚ ਚੈੱਕ ਕਰਾਂਗੇ ਆਪਾਂ। ਹਾਂਜੀ, ਦੇਖੋ ਆਪਣੀਆਂ ਇਟਲੀਆਂ ਬਣ ਗਈਆਂ ਇਹ। ਤੇ ਆਪਾਂ ਇਹਦਾ ਗੈਸ ਬੰਦ ਕਰ ਦਿੰਦੇ ਆ ਤੇ ਐਵੇਂ ਨਾ ਆਪਾਂ ਇਹਨੂੰ ਚੱਕ ਲੈਂਦੇ ਆ, ਗਰਮ ਹੈ। ਦੇਖੋ, ਦੇਖੋ, ਤੁਹਾਨੂੰ ਦਿਖਾਉਣੀ ਆ, ਡਿੱਗਦੀਆਂ ਨਹੀਂ। ਦੇਖੋ ਜੀ, ਮਾੜੇ ਠੰਡੀਆਂ ਹੋਣ ਦੋ, ਮੈਂ ਤੁਹਾਨੂੰ ਇਹਨਾਂ ਦੇ ਪਲੇਟਾਂ 'ਚੋਂ ਕੱਢ ਕੇ ਦਿਖਾਉਣੀ ਆ ਜੀ। ਦੇਖੋ ਜੀ, ਮੈਂ ਤੁਹਾਨੂੰ ਇਟਲੀਆਂ ਕੱਢ ਕੇ ਦਿਖਾਉਣੀ ਆ। ਐਦਾਂ ਨਾ ਕਰਦ ਨਾਲ ਇਹਨਾਂ ਨੂੰ ਥੋੜਾ ਥੋੜਾ ਐਵੇਂ ਸਾਈਡਾਂ ਜੀਆਂ ਇਹਨਾਂ ਦੀਆਂ ਛਡਾ ਲਿਓ। ਦੇਖੋ ਜੀ, ਕਿੰਨੀ ਵਧੀਆ ਤੇ ਜਾਲੀਦਾਰ ਬਣੀ ਹੈ ਆਪਣੀ ਇਡਲੀ। ਦੇਖੋ, ਮੈਂ ਤੁਹਾਨੂੰ ਤੋੜ ਕੇ ਦਿਖਾਵਾਂ। ਆ ਦੇਖੋ, ਬਹੁਤ ਵਧੀਆ ਬਣੀ ਹੈ ਜੀ, ਖਾਣ 'ਚ ਵੀ ਬਹੁਤ ਵਧੀਆ ਲੱਗਦੀ ਹੈ। ਤੇ ਆ ਦੇਖੋ, ਆਪਾਂ ਇਹਨਾਂ ਨੂੰ ਵੀ ਕੱਢ ਲੈਂਦੇ ਹਾਂ। ਦੇਖੋ, ਸਾਰੀਆਂ ਆਪਾਂ ਐਂ ਕੱਢ ਲਾਂਗੇ।
ਦੇਖੋ ਜੀ, ਆਪਾਂ ਨੇ ਇਡਲੀਆਂ ਕੱਢ ਲਈਆਂ ਤੇ ਆਪਾਂ ਦੁਬਾਰੇ ਵੀ ਇਹ 'ਚ ਥੋੜਾ ਥੋੜਾ ਆਇਲ ਲਾ ਲਾਂਗੇ। ਜਦ ਵੀ ਆਪਾਂ ਇਡਲੀ ਪਾਉਣੀ ਹੈ ਨਾ, ਇਹ 'ਚ ਥੋੜਾ ਥੋੜਾ ਆਇਲ ਲਾਉਣਾ ਹੀ ਪਊਗਾ ਜੀ, ਜ਼ਿਆਦਾ ਨਹੀਂ ਲਾਉਣਾ, ਬਸ ਇੰਨਾ ਕੁ ਲਾਇਓ ਵੀ ਇਹ ਚਿਪਕਣ ਨਾ। ਦੇਖੋ, ਐਵੇਂ ਕਰਕੇ ਨਾ ਤੁਸੀਂ ਮਿਕਸ ਕਰਕੇ ਪਾਇਓ ਐਵੇਂ। ਇਹ ਆਪਾਂ ਦੂਜੀ ਵਾਰੀ ਹੁਣ ਪਾ ਰਹੇ ਹਾਂ ਇਹ 'ਚ ਬੈਟਰ, ਤੇ ਬਸ ਨਾਲ ਦੀ ਨਾਲ ਹੀ ਆਪਾਂ ਇਹ 'ਚ ਰੱਖੀ ਜਾਵਾਂਗੇ। ਨਾਸ਼ਤੇ 'ਚ ਬਣਾਓ ਜੀ ਸਵੇਰੇ ਸਵੇਰੇ, ਬਹੁਤ ਵਧੀਆ ਹਲਕਾ ਜਿਹਾ ਖਾਣਾ ਬਣਦਾ ਹੈ ਜੀ, ਜ਼ਿਆਦਾ ਆਇਲ ਨਹੀਂ ਲੱਗਦਾ ਇਹ 'ਚ। ਆਹ ਵਾਲੀਆਂ ਵੀ ਆਪਣੀਆਂ ਹੋ ਗਈਆਂ ਦੇਖੋ ਤਿਆਰ, ਮੈਂਨੇ ਗੈਸ ਬੰਦ ਕਰਤਾ। ਇਹ ਵੀ ਮੈਂ ਤੁਹਾਨੂੰ ਦਿਖਾਉਣੀ ਆ ਕੱਢ ਕੇ। ਦੇਖੋ, ਬਣ ਗਈਆਂ। ਗਰਮ ਨੇ ਜੀ, ਥੋੜਾ ਠੰਡੀ ਹੋ ਜਾਂਦਾ। ਗਰਮ ਨੇ, ਹੱਥ ਨਹੀਂ ਲੱਗ ਰਿਹਾ ਜੀ। ਆਪਣੀਆਂ ਠੰਡੀਆਂ ਹੋ ਗਈਆਂ ਕੌਲੀ ਵਾਲੀਆਂ, ਇਹ ਵੀ ਮੈਂ ਤੁਹਾਨੂੰ ਕੱਢ ਕੇ ਦਿਖਾਉਣੀ ਆ। ਦੇਖੋ, ਇਹ ਵੀ ਬਹੁਤ ਵਧੀਆ ਬਣੀ ਹੈ ਇਡਲੀ, ਦੇਖੋ ਪੂਰੀ ਉਦਾਂ ਹੀ ਬਣੀ ਹੈ, ਦੇਖੋ ਜਾਲੀਦਾਰ। ਤੇ ਆ ਦੇਖੋ, ਮੈਂਨੇ ਆਹ ਵਾਲੀਆਂ ਸਾਰੀਆਂ ਰੈਡੀ ਕਰ ਲਈਆਂ ਤੇ ਇਹ ਵੀ ਹੋ ਗਈ ਰੈਡੀ। ਦੇਖੋ, ਜੇ ਤੁਹਾਡੇ ਕੋਲ ਆਹ ਚੀਜ਼ ਨਹੀਂ ਹੋਊਗੀ ਤਾਂ ਤੁਸੀਂ ਐਵੇਂ ਕੌਲੀਆਂ 'ਚ ਵੀ ਬਣਾ ਸਕਦੇ ਹੋ, ਇਹ 'ਚ ਵੀ ਬਹੁਤ ਵਧੀਆ ਇਡਲੀ ਬਣ ਕੇ ਤਿਆਰ ਹੁੰਦੀ ਹੈ। ਦੇਖੋ, ਮੈਂ ਤੁਹਾਨੂੰ ਦਿਖਾਈ ਹੈ ਜੀ। ਆਪਾਂ ਦੇਣ ਲੱਗੇ ਹਾਂ ਬੱਚਿਆਂ ਨੂੰ ਪਾ ਕੇ ਇਡਲੀਆਂ। ਭੁੱਖ ਲੱਗ ਰਹੀ ਹੈ ਜੀ, 8 ਵੱਜ ਗਏ। ਇਹ ਦੇਖੋ, ਮੈਂ ਸਾਂਬਰ ਕੌਲੀ 'ਚ ਹੀ ਪਾ ਦਿੰਦੀ ਹਾਂ। ਚਟਨੀ ਮੈਂਨੇ ਥੋੜੀ ਬਣਾਈ ਹੈ ਕਿਉਂਕਿ ਚਟਨੀ ਮੇਰੀ ਔਰ ਸੁਪਰੀਆ ਦੀ ਫੇਵਰੇਟ ਹੈ। ਏਕਤਾ ਘੱਟ ਖਾਂਦੀ ਹੈ, ਦਿਲਜੋਤ ਵੀ ਘੱਟ ਖਾਂਦੀ ਹੈ, ਰਜਤ ਥੋੜੀ ਥੋੜੀ ਦੋਏ ਖਾ ਲੈਂਦਾ ਹੈ। ਇਡਲੀਆਂ ਰੱਖ ਦਿੰਦੇ ਹਾਂ ਆਪਾਂ ਇਹ 'ਚ ਦੋ ਦੋ, ਕਿ ਇਹਨਾਂ ਨੂੰ ਜਿੰਨੀ ਲੋੜ ਹੋਊਗੀ ਆਪਣੀਆਂ ਲੈ ਜਾਣਗੇ। ਚਮਚ ਦੇ ਦਿੰਦੇ ਹਾਂ ਨਾਲ ਐਕਸਟਰਾ। ਦੇਖੋ ਜੀ, ਬੱਚੇ ਦੀ ਥਾਲੀ ਮੈਂਨੇ ਰੈਡੀ ਕਰਤੀ। ਆ ਏਕੂ ਆ ਗਈ ਜੀ ਲੈਣ ਆਪਣੀ ਥਾਲੀ। ਐ ਕਿ ਰਜਤ ਨੂੰ ਵੀ ਖਵਾ ਲਈ ਨਾਲ। ਤੇ ਆਪਣੀ ਕਿੱਦਾਂ ਬਣੀ ਹੈ ਪੁੱਤ ਇਟਲੀ?
ਹਾਂਜੀ, ਦੇਖੋ, ਮੈਨੇ ਮੇਰੀ ਤੇ ਮੰਮੀ ਦੀ ਵੀ ਥਾਲੀ ਕਰ ਲਈ ਰੈਡੀ ਤੇ ਹੁਣ ਮੈਂ ਦੱਸਦੀ ਹਾਂ ਤੁਹਾਨੂੰ ਟੇਸਟ ਕਰਕੇ ਕਿੱਦਾਂ ਦਾ ਬਣਾਇਆ ਮੰਮੀ ਨੇ ਇਟਲੀ ਤੇ ਸਾਂਬਰ। ਹਾਂਜੀ, ਫਿਰ ਆਪਾਂ ਹੁਣ ਕਰਦੇ ਹਾਂ ਟੇਸਟ ਵੀ ਕਿੱਦਾਂ ਦੀ ਬਣੀ ਹੈ, ਹਨਾ। ਤੇ ਦੇਖੋ, ਮੈਨੇ ਲੈ ਲਈ ਇਟਲੀ ਤੇ ਮੈਂ ਤੁਹਾਨੂੰ ਤੋੜ ਕੇ ਦਿਖਾਉਂਦੀ ਹਾਂ। ਇਹ ਦੇਖੋ।
ਬਹੁਤ ਵਧੀਆ ਬਣੀ ਹੈ, ਜਾਲੀਦਾਰ ਇਟਲੀ ਬਣੀ ਹੈ।
ਹਾਂ, ਤੇ ਆਪਾਂ ਟੇਸਟ ਕਰਦੇ ਹਾਂ।
ਚੁੰਨੀ ਅੰਦਰ ਕਰ ਲਿਬੜੂ।
ਤੇ ਆ ਦੇਖੋ ਸਾਂਬਰ।
ਬਹੁਤ ਟਾਈਮ ਹੋ ਗਿਆ, 9 ਵੱਜ ਗਏ।
ਸਾਂਬਰ ਬਹੁਤ ਸਵਾਦ ਬਣਿਆ ਜੀ, ਖੱਟਾ ਮਿੱਠਾ।
ਵਧੀਆ ਟੇਸਟ ਆ ਰਿਹਾ।
ਹਾਂ, ਵਧੀਆ ਟੇਸਟ ਆ ਰਿਹਾ ਤੇ ਮੈਂ ਤੁਹਾਨੂੰ ਵਾਈਟ ਚਟਨੀ ਦਾ ਵੀ ਦੱਸਦੀ ਹਾਂ ਟੇਸਟ।
ਮੈਨੂੰ ਸਾਂਬਰ ਨਹੀਂ ਇੰਨਾ ਵਧੀਆ ਲੱਗਦਾ ਜੀ, ਆਪਾਂ ਵਾਈਟ ਚਟਨੀ ਨਾਲ ਹੀ ਖਾਂਦੇ ਹਾਂ।
ਵਾਈਟ ਚਟਨੀ ਵੀ ਬਹੁਤ ਸਵਾਦ ਬਣੀ ਹੈ ਜੀ, ਬਟ ਮੈਨੂੰ ਜ਼ਿਆਦਾ ਸਾਂਬਰ ਵਧੀਆ ਲੱਗਦਾ ਹੈ, ਹਨਾ, ਵਾਈਟ ਚਟਨੀ ਤੋਂ। ਬਟ ਦੋਨੇ ਚੀਜ਼ਾਂ ਬਹੁਤ ਸਵਾਦ ਬਣੀਆਂ ਨੇਗੀਆਂ ਤੇ ਤੁਸੀਂ ਵੀ ਆਪਣੇ ਘਰੇ ਬਣਾਓ ਤੇ ਆਪਣੇ ਬੱਚਿਆਂ ਨੂੰ ਖਵਾਓ, ਕਿਉਂਕਿ ਇਹ ਹੈਲਦੀ ਖਾਣਾ ਹੈ, ਹਨਾ, ਵੀ ਮਤਲਬ ਜ਼ਿਆਦਾ ਹੈਵੀ ਨਹੀਂ ਹੈਗਾ ਬੱਚਿਆਂ ਲਈ ਤੇ
ਹੈਲਦੀ ਜਿਹਾ ਇਹ ਬਹੁਤ। ਤੁਸੀਂ ਆਪਦੇ ਬੱਚਿਆਂ ਨੂੰ ਬਣਾ ਕੇ ਖਵਾਓ, ਜ਼ਿਆਦਾ ਤਲਿਆ ਫਲਿਆ ਚੀਜ਼ਾਂ ਨਾਲੋਂ ਤਾਂ ਬਹੁਤ ਵਧੀਆ ਚੀਜ਼ ਹੈ ਇਹ। ਹਾਂਜੀ। ਸੂਜੀ ਤਾਂ ਵੈਸੇ ਵੀ ਬਹੁਤ ਵਧੀਆ ਹੁੰਦੀ ਹੈ। ਤੁਸੀਂ ਜ਼ਰੂਰ ਆਪਣੇ ਬੱਚਿਆਂ ਨੂੰ ਬਣਾ ਕੇ ਖਵਾਇਓ ਤੇ ਟਰਾਈ ਜ਼ਰੂਰ ਕਰਿਓ ਆਪਦੇ ਘਰੇ। ਜਿਵੇਂ ਮੈਂ ਤੁਹਾਨੂੰ ਦੱਸਿਆ, ਜੇ ਤੁਹਾਡੇ ਕੋਲ ਮਤਲਬ ਇਟਲੀ ਵਾਲਾ ਸਟੈਂਡ ਨਹੀਂ ਹੋਊਗਾ ਬਣਾਉਣ ਵਾਲਾ, ਤਾਂ ਤੁਸੀਂ ਆਪਣੇ ਸਿੰਪਲ ਘਰੇ ਭਾਂਡੇ ਨਾਲ ਵੀ ਬਣਾ ਸਕਦੇ ਹੋ, ਕੌਲੀਆਂ 'ਚ ਬਣਾ ਸਕਦੇ ਹੋ, ਗਲਾਸਾਂ 'ਚ, ਛੋਟੀਆਂ ਗਲਾਸੀਆਂ 'ਚ ਬਣਾ ਸਕਦੇ ਹੋ। ਬਹੁਤ ਵਧੀਆ ਤਿਆਰ ਹੋ ਜਾਂਦੀ ਹੈ ਜੀ ਇਹ ਇਟਲੀ। ਠੀਕ ਹੈ ਜੀ, ਤੇ ਆਪਾਂ ਹੁਣ ਤੁਹਾਨੂੰ ਮਿਲਾਂਗੇ ਆਪਣੇ ਅਗਲੇ ਵਲੌਗ 'ਚ ਕਿਸੇ ਨਈ ਰੈਸਪੀ ਨਾਲ। ਤੇ ਜੇ ਤੁਹਾਨੂੰ ਸਾਡਾ ਵਲੌਗ ਅੱਜ ਦਾ ਵਧੀਆ ਲੱਗਿਆ ਹੋਵੇ ਤਾਂ ਅਸੀਂ ਤੁਹਾਨੂੰ ਬਾਰ-ਬਾਰ ਕਹਿੰਦੇ ਹਾਂ, ਸਾਡੇ ਚੈਨਲ ਨੂੰ ਲਾਈਕ ਤੇ ਕਮੈਂਟ ਤੁਸੀਂ ਕਰਦੇ ਹੀ ਨਹੀਂ ਹੈਗੇ। ਸਾਨੂੰ ਕਮੈਂਟ ਵੀ ਕਰਿਆ ਕਰੋ ਵੀ ਸਾਨੂੰ ਪਤਾ ਲੱਗੂਗਾ ਵੀ ਸਾਡੀ ਰੈਸਪੀ ਤੁਹਾਨੂੰ ਕਿੱਦਾਂ ਦੀ ਲੱਗ ਰਹੀ ਹੈ, ਵਧੀਆ ਕਿ ਨਹੀਂ, ਕਿ ਕਿਹੜੀ ਚੀਜ਼ ਆਪਾਂ ਤੁਹਾਡੇ ਵਾਸਤੇ ਲੈ ਕੇ ਆਈਏ, ਉਹ ਵੀ ਸਾਨੂੰ ਦੱਸਿਆ ਕਰੋ।
ਤੇ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਆਪਾਂ ਮਿਲਦੇ ਹਾਂ ਤੁਹਾਨੂੰ ਅਗਲੇ ਵਲੌਗ ਵਿੱਚ। ਬਾਏ।
Bye bye.